ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਾਲ ਦੀ ਨਾਲ ਤੁਸੀਂ ਬੈਲ ਦਬਾ ਦਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲਾਂ ਮਿਲ ਜਾਵੇ। ਸਭ ਤੋਂ ਪਹਿਲਾਂ ਆਪਾਂ ਜਦੋਂ ਵੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਉਸ ਤੋਂ ਆਪਾਂ ਇੱਕ ਚੰਗੇ ਜਿਹੇ ਕਮੈਂਟ ਨਾਲ ਸ਼ੁਰੂਆਤ ਕਰਦੇ ਹਾਂ। ਅੱਜ ਆਪਾਂ ਕਮੈਂਟ ਜਿਹੜਾ ਵਾ ਕਰਾਂਗੇ, ਚੰਗਾ ਜਿਹਾ ਦੱਸਾਂਗੇ, ਉਹ ਆ ਭੈਣ ਬਲਵੀਰ ਕੌਰ, ਜੋ ਕਿ ਸਾਨੂੰ ਪਿਛਲੇ ਦਿਨਾਂ ਤੋਂ ਬੜੇ ਹੀ ਚੰਗੇ ਚੰਗੇ ਕਮੈਂਟ ਕਰਦੇ ਆ। ਭੈਣ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜੋ ਇੰਨੇ ਚੰਗੇ ਚੰਗੇ ਕਮੈਂਟ ਕਰਦੇ ਆ। ਜਿੱਦਾਂ ਕਦੀ ਕੋਈ ਜਿਹੜੀ ਵੀਡੀਓ ਤੇ ਕੁਛ ਕਮੀ ਪੇਸ਼ੀ ਹੁੰਦੀ ਆ, ਤੁਸੀਂ ਸਾਨੂੰ ਉਹ ਵੀ ਦੱਸਦੇ ਆ। ਤੁਹਾਡਾ ਬਹੁਤ ਇਹ ਵੀ ਧੰਨਵਾਦ, ਕਿਉਂਕਿ ਤੁਸੀਂ ਸਾਨੂੰ ਕਮੀ ਪੇਸ਼ੀਆਂ ਦੱਸਦੇ ਆ ਤੇ ਸਾਨੂੰ ਪਤਾ ਲੱਗਦਾ ਵਾ ਕਿ ਸਾਡੇ ਵਿੱਚ ਵੀਡੀਓ ਵਿੱਚ ਕੋਈ ਕਮੀ ਪੇਸ਼ੀ ਰਹਿ ਗਈ ਆ ਤੇ ਅਸੀਂ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਦੀ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਅੱਜ ਵੀ ਆਪਾਂ ਆਪਣੀ ਸਕਿਨ ਕੇਅਰ ਤੇ ਆਪਣੀ ਵੀਡੀਓ ਲਿਆਂਦੀ ਆ ਤਾਂ ਕਿ ਆਪਾਂ ਆਪਣੀ ਸਕਿਨ ਦਾ ਧਿਆਨ ਰੱਖ ਕੇ ਆਪਣੀ ਸਕਿਨ ਨੂੰ ਇੱਕ ਬੜੀ ਹੀ ਸੋਹਣਾ ਜਿਹਾ ਨਿਖਾਰ ਦੇ ਸਕੀਏ। ਘਰ ਵਿੱਚ ਜਿਹੜੀਆਂ ਚੀਜ਼ਾਂ ਮੌਜੂਦ ਰਹਿੰਦੀਆਂ, ਸਾਡੀ ਰਸੋਈ ਦੇ ਵਿੱਚ ਜਿਹੜਾ ਸਮਾਨ ਰਹਿੰਦਾ, ਅਸੀਂ ਉਹਦੇ ਨਾਲ ਹੀ ਆਪਣੀ ਸਕਿਨ ਦੀ ਕੇਅਰ ਕਰਦੇ ਹਾਂ। ਬਿਨਾਂ ਟਾਈਮ ਗਵਾਇਆਂ, ਬਿਨਾਂ ਪੈਸਾ ਖਰਚ ਕੀਤਿਆਂ ਸਾਡਾ ਜਿਹੜਾ ਘਰ ਵਿੱਚ ਹੀ ਅਸੀਂ ਇੱਕ ਵਧੀਆ ਜਿਹਾ ਆਪਣਾ ਸਕਿਨ ਦਾ ਖਿਆਲ ਰੱਖ ਸਕਦੇ ਹਾਂ ਔਰ ਬੜੀ ਹੀ ਵਧੀਆ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਾਡੀ ਸਕਿਨ ਹੈ, ਉਹ ਇੱਕਦਮ ਜਿਹੜੀ ਆ ਡਰਾਈ ਹੋ ਜਾਣੀ ਹੈ, ਕਿਉਂਕਿ ਠੰਡ ਦਾ ਮੌਸਮ ਆਉਂਦਾ ਤੇ ਹਵਾ ਜਦੋਂ ਚੱਲਦੀ ਆ ਤੇ ਸਾਡੀ ਸਕਿਨ ਜਿਹੜੀ ਡਰਾਈ ਹੋ ਜਾਂਦੀ ਆ। ਡਰਾਈ ਸਕਿਨ ਦੇ ਵਿੱਚ ਆਪਾਂ ਕਿਸ ਤਰ੍ਹਾਂ ਆਪਣੀ ਸਕਿਨ ਦੀ ਦੇਖਭਾਲ ਕਰ ਸਕਦੇ, ਕਿਹੜੀ ਚੀਜ਼ ਨੂੰ ਆਪਾਂ ਕਿਸ ਤਰ੍ਹਾਂ ਲਗਾ ਸਕਦੇ ਹਾਂ, ਅੱਜ ਆਪਾਂ ਤੁਹਾਨੂੰ ਇਸੇ ਹੀ ਬਾਰੇ ਜਾਣਕਾਰੀ ਦੇਵਾਂਗੇ। ਸਭ ਨੇ ਸੁਣਿਆ ਹੋਣਾ ਕਿ ਅਸੀਂ ਫੇਸ ਪੈਕ ਜਿਹੜਾ ਵਾ, ਮੁਲਤਾਨੀ ਮਿੱਟੀ ਦਾ ਫੇਸ ਪੈਕ ਲਗਾਉਂਦੇ ਹਾਂ। ਹਰ ਇੱਕ ਦਾ ਲਗਾਉਣ ਦਾ ਤਰੀਕਾ ਅਲੱਗ-ਅਲੱਗ ਹੁੰਦਾ, ਕੋਈ ਕਿਸੇ ਤਰੀਕੇ ਨਾਲ ਲਗਾਉਂਦਾ, ਕੋਈ ਕਿਸੇ ਤਰੀਕੇ ਨਾਲ ਲਗਾਉਂਦਾ। ਤੇ ਡਰਾਈ ਸਕਿਨ ਵਾਲੇ ਕਿਸ ਤਰ੍ਹਾਂ ਲਗਾ ਸਕਦੇ, ਅੱਜ ਆਪਾਂ ਉਹਨਾਂ ਬਾਰੇ ਤੁਹਾਨੂੰ ਦੱਸਾਂਗੇ। ਡਰਾਈ ਸਕਿਨ ਵਾਲੇ ਜਿਹੜੇ ਆ, ਜਿਹੜਾ ਤੁਸੀਂ ਮੁਲਤਾਨੀ ਮਿੱਟੀ ਦਾ ਫੇਸ ਪੈਕ ਲਗਾਉਂਦੇ, ਉਹਨੂੰ ਕਿਸ ਤਰ੍ਹਾਂ ਲਗਾਉਣਾ, ਕਿਉਂਕਿ ਜੇ ਆਪਾਂ ਡਰਾਈ ਸਾਡੀ ਸਕਿਨ ਆ ਤੇ ਮੁਲਤਾਨੀ ਮਿੱਟੀ ਵੀ ਜਿਹੜੀ ਆ ਡਰਾਈ ਹੁੰਦੀ, ਉਹਦੇ ਨਾਲ ਫਿਰ ਸਾਡੀ ਸਕਿਨ ਜਿਹੜੀ ਆ ਹੋਰ ਜ਼ਿਆਦਾ ਜਿਹੜੀ ਆ ਰੁੱਖਾਪਨ ਉਹਦੇ ਵਿੱਚ ਆ ਜਾਂਦਾ ਵਾ। ਸਕਿਨ ਇੱਕਦਮ ਜਿਹੜੀ ਫਟੀ ਫਟੀ ਹੋਣ ਲੱਗ ਪੈਂਦੀ, ਚਿੱਟੀ ਚਿੱਟੀ ਹੋਣ ਲੱਗ ਪੈਂਦੀ ਆ। ਤੇ ਉਹਨੂੰ ਆਪਾਂ ਕਿਸ ਤਰੀਕੇ ਨਾਲ ਲਗਾਈਏ ਤਾਂ ਕਿ ਸਾਡੀ ਜਿਹੜੀ ਸਕਿਨ ਆ ਬਿਲਕੁਲ ਵੀ ਡਰਾਈ ਵੀ ਨਾ ਹੋਵੇ ਤੇ ਸਕਿਨ ਤੇ ਸੋਹਣਾ ਜਿਹਾ ਨਿਖਾਰ ਵੀ ਆਵੇ, ਸਕਿਨ ਇੱਕਦਮ ਚਿੱਟੀ ਚਿੱਟੀ ਵੀ ਨਾ ਲੱਗੇ। ਉਹਦੇ ਲਈ ਆਪਾਂ ਕੀ ਕਰਨਾ, ਆਪਾਂ ਜਦੋਂ ਵੀ ਮੁਲਤਾਨੀ ਮਿੱਟੀ ਦਾ ਜਿਹੜਾ ਵਾ ਫੇਸ ਪੈਕ ਬਣਾਉਣਾ ਵਾ ਤੇ ਉਹਦੇ ਵਿੱਚ ਆਪਾਂ ਦੋ ਚੀਜ਼ਾਂ ਜਿਹੜੀਆਂ ਪਾ ਲੈਣੀਆਂ, ਜਿਹਦੇ ਨਾਲ ਕਿ ਬਿਲਕੁਲ ਵੀ ਜਿਹੜੀ ਆ ਤੁਹਾਡੀ ਸਕਿਨ ਡਰਾਈ ਨਹੀਂ ਹੁੰਦੀ। ਇੱਕ ਤੇ ਤੁਹਾਡੀ ਸਕਿਨ ਤੇ ਬੜਾ ਵਧੀਆ ਨਿਖਾਰ ਆਉਂਦਾ, ਦੂਸਰੀ ਤੁਹਾਡੀ ਜਿਹੜੀ ਸਕਿਨ ਆ ਉਹ ਸੌਫਟ ਵੀ ਹੋ ਜਾਂਦੀ ਆ ਤੇ ਉਹਨੂੰ ਜਿਹੜਾ ਮੋਇਸਚਰਾਈਜ਼ਰ ਵੀ ਮਿਲ ਜਾਂਦਾ ਵਾ। ਇੱਕ ਹੀ ਚੀਜ਼ ਦੇ ਨਾਲ ਆਪਾਂ ਕਿੰਨਾ ਕੁਝ ਕਰ ਸਕਦੇ ਹਾਂ। ਹਵਾ ਜਿੱਦਾਂ ਠੰਡੀ ਚੱਲਦੀ ਹੈ ਤੇ ਸਾਡੇ ਗੱਲ੍ਹਾਂ ਫਟ ਜਾਂਦੀਆਂ, ਫੇਸ ਤੇ ਵੀ ਫਟ ਜਾਂਦਾ, ਜਿਸ ਤਰ੍ਹਾਂ ਬੁੱਲ੍ਹ ਵੀ ਕਈਆਂ ਦੇ ਫਟ ਜਾਂਦੇ, ਉਸ ਤਰ੍ਹਾਂ ਹੀ ਸਾਡੀ ਸਕਿਨ ਡਰਾਈ ਹੁੰਦੀ, ਉਹਨੂੰ ਆਪਾਂ ਇਸ ਤੋਂ ਬਚਾ ਸਕਦੇ ਹਾਂ। ਅੱਜ ਆਪਾਂ ਜਿਹੜੀ ਚੀਜ਼ ਤੁਹਾਡੇ ਲਈ ਬਣਾਈ ਆ, ਉਹ ਵਾ ਕਿਸ ਤਰ੍ਹਾਂ ਅਸੀਂ ਉਹਨੂੰ ਫੇਸ ਪੈਕ ਨੂੰ ਆਪਣਾ ਬਣਾ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਆਜੋ ਆਪਾਂ ਵੇਖਦੇ ਹਾਂ ਕਿਸ ਤਰ੍ਹਾਂ ਆਪਾਂ ਆਪਣਾ ਜਿਹੜਾ ਫੇਸ ਪੈਕ ਵਾ ਉਹਨੂੰ ਤਿਆਰ ਕਰਨਾ ਤੇ ਡਰਾਈ ਸਕਿਨ ਦਾ ਆਪਾਂ ਕਿਸ ਤਰ੍ਹਾਂ ਠੰਡ ਦੇ ਵਿੱਚ ਧਿਆਨ ਰੱਖਣਾ। ਚਲੋ ਆਜੋ ਫਿਰ ਦੇਖੀਏ ਕਿਹੜੀ ਕਿਹੜੀ ਚੀਜ਼ ਆਪਾਂ ਇਹਦੇ ਲਈ ਇਸਤੇਮਾਲ ਕੀਤੀ ਹੈ।
ਇੱਥੇ ਆਪਾਂ ਲੈ ਲਿਆ ਇੱਕ ਵੱਡਾ ਚਮਚ ਦਹੀਂ ਦਾ। ਮੈਂ ਘਰ ਵਾਲਾ ਦਹੀਂ ਲਿਆ, ਤੁਸੀਂ ਕੋਈ ਵੀ ਦਹੀਂ ਲੈ ਸਕਦੇ, ਬਾਜ਼ਾਰ ਵਾਲਾ ਵੀ ਲੈ ਸਕਦੇ ਆ। ਵਿੱਚ ਆਪਾਂ ਪਾਇਆ ਅੱਧਾ ਚਮਚ ਮੁਲਤਾਨੀ ਮਿੱਟੀ ਦਾ, ਤੇ ਮੁਲਤਾਨੀ ਮਿੱਟੀ ਵੀ ਜਿਹੜੀ ਆ ਮੈਂ ਆਯੂਰ ਦੀ ਇਸਤੇਮਾਲ ਕੀਤੀ। ਤੁਹਾਡੇ ਕੋਲ ਜਿਹੜੀ ਵੀ ਆ ਤੁਸੀਂ ਉਹਦਾ ਵੀ ਇਸਤੇਮਾਲ ਕਰ ਸਕਦੇ। ਜੇ ਤੁਹਾਡੇ ਕੋਲ ਗੋਟੀ ਆ ਤੇ ਤੁਸੀਂ ਉਸ ਤੋਂ ਵੀ ਥੋੜ੍ਹੀ ਦੇਰ ਲਈ ਦਹੀਂ ਦੇ ਵਿੱਚ ਭਿਉਂ ਕੇ ਰੱਖ ਦਿਓ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਇਆ ਥੋੜ੍ਹਾ ਜਿਹਾ ਐਲੋਵੇਰਾ ਜੈਲ, ਯਾਨੀ ਕਿ 5 ਤੋਂ 6 ਬੂੰਦਾਂ ਮੈਂ ਪਾਈਆਂ। ਵੈਸੇ ਤੁਸੀਂ ਅੱਧਾ ਚਮਚ ਵੀ ਪਾ ਸਕਦੇ। ਮੈਂ ਜਿੰਨੀ ਕੁ ਮਾਤਰਾ 'ਚ ਬਣਾਇਆ ਉਹਦੇ ਲਈ ਇੰਨਾ ਹੀ ਚਾਹੀਦਾ ਸੀ। ਇਹਦੀ ਬੜੀ ਹੀ ਵਧੀਆ ਜਿਹੜੀ ਆਪਾਂ ਇੱਕ ਕਰੀਮ ਬਣਾ ਲਵਾਂਗੇ, ਜਿਸ ਤਰ੍ਹਾਂ ਇੱਕ ਕਰੀਮ ਹੁੰਦੀ, ਉਸ ਤੋਂ ਬਾਅਦ ਆਪਾਂ ਪੈਕ ਵਾਂਗੂ
ਬੜਾ ਵਧੀਆ ਜਿਹਾ ਜਿਹੜਾ ਵਾ ਫੇਸ ਪੈਕ ਬਣਾ ਕੇ ਤਿਆਰ ਕਰ ਲਿਆ ਵਾ, ਠੀਕ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਆਪਾਂ ਇਹਦੇ ਵਿੱਚ ਜਿਹੜੀ ਚੀਜ਼ ਪਾਈ ਸੀ ਉਹ ਸੀ ਦਹੀਂ। ਇੱਕ ਚਮਚ ਆਪਾਂ ਦਹੀਂ ਦਾ ਲੈ ਲਿਆ, ਅੱਧਾ ਚਮਚ ਆਪਾਂ ਐਲੋਵੇਰਾ ਜੈਲ ਦਾ ਲੈ ਲਿਆ। ਤੁਸੀਂ ਕੋਈ ਵੀ ਐਲੋਵੇਰਾ ਜੈਲ ਲੈ ਸਕਦੇ, ਮੈਂ ਤੇ ਬਾਜ਼ਾਰ ਵਾਲੀ ਲਈ ਹੈ, ਤੁਹਾਡੇ ਕੋਲ ਅਗਰ ਘਰ ਵਾਲੀ ਹੈ ਤਾਂ ਤੁਸੀਂ ਉਹਨੂੰ ਵੀ ਲੈ ਸਕਦੇ ਆ। ਫਿਰ ਆਪਾਂ ਇਹਦੇ ਵਿੱਚ ਇੱਕ ਚਮਚ ਪਾਇਆ ਮੁਲਤਾਨੀ ਮਿੱਟੀ ਦਾ ਤੇ ਤਿੰਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ ਤੇ ਉਸ ਤੋਂ ਬਾਅਦ ਆਪਾਂ ਆਪਣੇ ਫੇਸ ਤੇ ਇਸ ਨੂੰ ਕਿਸ ਤਰ੍ਹਾਂ ਅਪਲਾਈ ਕਰਨਾ ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ। ਚਲੋ ਆ ਜਾਓ ਫਿਰ।
ਹਮੇਸ਼ਾ ਦੀ ਤਰ੍ਹਾਂ ਮੈਂ ਜਿਹੜਾ ਆਪਣਾ ਫੇਸ ਵਾ ਉਹਨੂੰ ਨਾਰਮਲ ਪਾਣੀ ਨਾਲ ਕਰ ਲਿਆ ਸੀ ਸਾਫ਼, ਤੇ ਉਸ ਤੋਂ ਬਾਅਦ ਆਪਾਂ ਆਪਣਾ ਜਿਹੜਾ ਪੈਕ ਬਣਾਇਆ ਵਾ ਫੇਸ ਪੈਕ, ਉਹਨੂੰ ਆਪਾਂ ਆਪਣੇ ਚਿਹਰੇ ਤੇ ਲਗਾਵਾਂਗੇ। ਤਿੰਨੇ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਆ ਜਿਹੜਾ ਇਹਨੂੰ ਸਕਿਨ ਤੇ ਲਗਾਉਣ ਦਾ ਤਰੀਕਾ ਉਹ ਸਭ ਤੋਂ ਵਧੀਆ ਇਹ ਆ ਕਿ ਆਪਾਂ ਆਪਣੇ ਹੱਥ ਨਾਲ ਇਹਨੂੰ ਲਗਾਈਏ। ਬਹੁਤ ਜਣੇ ਬਰੱਸ਼ ਨਾਲ ਲਗਾਉਂਦੇ ਆ, ਮੈਂ ਜੋ ਵੀ ਚੀਜ਼ ਲਗਾਉਣੀ ਹਮੇਸ਼ਾ ਆਪਣੇ ਹੱਥ ਨਾਲ ਹੀ ਲਗਾਉਣੀ, ਕਿਉਂਕਿ ਹੱਥ ਤੋਂ ਵਧੀਆ ਬਰੱਸ਼ ਕੋਈ ਨਹੀਂ ਹੋ ਸਕਦਾ। ਚੰਗੀ ਤਰ੍ਹਾਂ ਆਪਾਂ ਇਹਨੂੰ ਆਪਣੇ ਫੇਸ ਤੇ ਲਗਾ ਲੈਣਾ ਵਾ। ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਣੇ ਫੇਸ ਤੇ ਲਗਾ ਲਿਆ, ਫਿਰ ਆਪਾਂ ਇਹਨੂੰ 15 ਤੋਂ 20 ਮਿੰਟ ਸੁੱਕਣ ਲਈ ਰੱਖਾਂਗੇ। ਮੈਂ ਜਿਹੜੀ ਚੀਜ਼ਾਂ ਇਹਦੇ ਵਿੱਚ ਪਾਤੀਆਂ ਉਹਦੇ ਨਾਲ ਇਹਨੇ ਸਕਿਨ ਨੂੰ ਬਿਲਕੁਲ ਵੀ ਜਿਹੜਾ ਡਰਾਈ ਨਹੀਂ ਕਰਨਾ ਵਾ। ਫੇਸ ਪੈਕ ਦੇ ਫਾਇਦੇ ਦੇ ਨਾਲ ਨਾਲ ਇਹਨੇ ਮੇਰੀ ਸਕਿਨ ਨੂੰ ਮੋਇਸਚਰਾਈਜ਼ਰ ਵੀ ਦੇਣਾ ਵਾ ਤੇ ਸਕਿਨ ਦੀ ਵਧੀਆ ਜਿਹੀ ਦੇਖਭਾਲ ਵੀ ਕਰਨੀ ਆ। ਪੂਰੀ ਜਿਸ ਜਗ੍ਹਾ ਤੇ ਅਸੀਂ ਜਿਸ ਤਰ੍ਹਾਂ ਜ਼ਿਆਦਾ ਲੇਅਰ ਜਿਹੜੀ ਆ ਮੋਟੀ ਰੱਖਣੀ ਹੋਵੇ, ਦੇਖੋ ਜਿਸ ਤਰ੍ਹਾਂ ਸਾਡੀਆਂ ਸਕਿਨ ਦੀਆਂ ਗੱਲ੍ਹਾਂ ਤੇ ਅਸੀਂ ਲੇਅਰ ਜਿਹੜੀ ਮੋਟੀ ਰੱਖਣੀ ਹੁੰਦੀ ਆ, ਜਿਸ ਤਰ੍ਹਾਂ ਸਾਡੀ ਸਕਿਨ ਤੇ ਕਿਤੇ ਦਾਗ ਆ ਉੱਥੇ ਵੀ ਅਸੀਂ ਲੇਅਰ ਥੋੜ੍ਹੀ ਜਿਹੀ ਮੋਟੀ ਰੱਖ ਸਕਦੇ ਆ, ਕਿਉਂਕਿ ਫੇਸ ਪੈਕ ਨੂੰ ਥੋੜ੍ਹਾ ਜਿਹਾ ਸੁੱਕਣ ਦੇ ਵਿੱਚ ਟਾਈਮ ਜ਼ਰੂਰ ਲੱਗਦਾ ਵਾ, ਪਰ ਇਹਦਾ ਜਿਹੜਾ ਫਾਇਦਾ ਵਾ ਉਹ ਬੜਾ ਵਧੀਆ ਸਕਿਨ ਨੂੰ ਹੁੰਦਾ ਕਿ ਸਾਡੀ ਸਕਿਨ ਤੇ ਜਿਹੜੀ ਸਕਿਨ ਆ ਸਾਡੀ ਟਾਈਟ ਵੀ ਹੁੰਦੀ ਇਹਦੇ ਨਾਲ।
ਤੇ ਜਦੋਂ ਅਸੀਂ ਇਹਨੂੰ ਲਗਾਉਂਦੇ ਹਾਂ, ਉਸ ਤੋਂ ਬਾਅਦ ਸਾਨੂੰ ਸੁੱਕਣ ਤੱਕ, ਇਸ ਨੂੰ ਉਤਾਰਨ ਤੱਕ ਸਾਨੂੰ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਆਪਣੇ ਮੂੰਹ ਦੀ ਜਿਹੜੀ ਮੂਵਮੈਂਟ ਹੁੰਦੀ ਹੈ, ਉਹਨੂੰ ਜ਼ਿਆਦਾ ਇੱਧਰ ਉੱਧਰ ਨਹੀਂ ਕਰਨਾ ਚਾਹੀਦਾ। ਅਸੀਂ ਕੰਮ ਕਰਦਿਆਂ ਵੀ ਇਹਨੂੰ ਲਗਾ ਸਕਦੇ ਹਾਂ। ਪਲੱਸ ਅਸੀਂ ਬਸ ਇੰਨਾ ਵਾ ਕਿ ਅਸੀਂ ਜਦੋਂ ਵੀ ਕੰਮ ਕਰਦੇ ਲਗਾਈਏ ਤਾਂ ਅਸੀਂ ਗੱਲਾਂ ਨਾ ਕਰੀਏ, ਸਿਰਫ ਆਪਣਾ ਕੰਮ ਕਰਦੇ ਰਹੀਏ, ਕਿਉਂਕਿ ਹਰ ਇੱਕ ਕਿਸੇ ਕੋਲ ਟਾਈਮ ਨਹੀਂ ਹੁੰਦਾ ਇੰਨਾ ਕਿ ਕੋਈ ਅੱਧਾ ਘੰਟਾ ਆਪਣੇ ਲਈ ਟਾਈਮ ਕੱਢੇ, ਪਰ ਆਪਣੇ ਲਈ ਜ਼ਰੂਰ ਟਾਈਮ ਤੁਹਾਨੂੰ ਕੱਢਣਾ ਚਾਹੀਦਾ ਵਾ, ਤਾਂ ਹੀ ਤੁਸੀਂ ਆਪਣੀ ਸਕਿਨ ਦੀ ਦੇਖਭਾਲ ਕਰ ਸਕਦੇ। ਦਿਨ ਵਿੱਚ ਅੱਧਾ ਘੰਟਾ ਆਪਣੇ ਲਈ ਜਾਂ 1 ਘੰਟਾ ਜ਼ਰੂਰ ਕੱਢਿਆ ਕਰੋ। ਤੇ ਮੈਂ ਇਹਨੂੰ ਚੰਗੀ ਤਰ੍ਹਾਂ ਆਪਣੇ ਫੇਸ ਤੇ ਲਗਾ ਲਿਆ, ਦੇਖ ਸਕਦੇ ਜੇ। ਤੇ ਹੁਣ ਆਪਾਂ ਇਹਨੂੰ 15 ਤੋਂ 20 ਮਿੰਟ ਜਿਹੜਾ ਵਾ ਸੁਕਾਵਾਂਗੇ। ਉਸ ਤੋਂ ਬਾਅਦ ਮੈਂ 15-20 ਮਿੰਟ ਕਰੂੰਗੀ ਆਰਾਮ, ਉਸ ਤੋਂ ਬਾਅਦ ਆਪਾਂ ਫੇਸ ਕਰਾਂਗੇ ਸਾਫ਼। ਦੇਖੋ ਜੀ, ਫੇਸ ਆਪਾਂ ਜਿਹੜਾ ਵਾ ਪਾਣੀ ਦੇ ਨਾਲ, ਸਾਦੇ ਪਾਣੀ ਨਾਲ ਧੋ ਲਿਆ ਤੇ ਇੱਕਦਮ ਮੈਨੂੰ ਸੌਫਟ ਲੱਗਣ ਡਿਆ। ਹੁਣ ਕੋਈ ਵੀ ਮੈਨੂੰ ਮੋਇਸਚਰਾਈਜ਼ਰ ਲਗਾਉਣ ਦੀ ਜ਼ਰੂਰਤ ਨਹੀਂ ਆ। ਜਦੋਂ ਵੀ ਤੁਸੀਂ ਸਿਆਲ ਦੇ ਦਿਨਾਂ ਵਿੱਚ ਜਦੋਂ ਵੀ ਤੁਸੀਂ ਫੇਸ ਪੈਕ ਲਗਾਉਣਾ ਹੋਵੇ, ਇਸੇ ਤਰੀਕੇ ਨਾਲ ਲਗਾਇਆ ਕਰੋ। ਜਦੋਂ ਅਸੀਂ ਗਰਮੀਆਂ ਦੇ ਵਿੱਚ ਫੇਸ ਪੈਕ ਲਗਾਉਂਦੇ ਹਾਂ ਤੇ ਅਸੀਂ ਉਹਦੇ ਵਿੱਚ ਗੁਲਾਬ ਜਲ ਪਾਉਂਦੇ ਹਾਂ, ਤੇ ਸਿਆਲ ਦੇ ਵਿੱਚ ਜਦੋਂ ਆਪਾਂ ਫੇਸ ਪੈਕ ਲਗਾਉਣਾ, ਉਹਦੇ ਵਿੱਚ ਆਪਾਂ ਦਹੀਂ ਜ਼ਰੂਰ 1 ਚਮਚ ਪਾਉਣਾ, ਤਾਂ ਕਿ ਸਾਡੀ ਸਕਿਨ ਜਿਹੜੀ ਆ ਡਰਾਈ ਨਾ ਹੋਵੇ, ਸਕਿਨ ਨੂੰ ਬੜਾ ਸੋਹਣਾ ਮੋਇਸਚਰਾਈਜ਼ਰ ਮਿਲੇ ਤੇ ਸਾਡੀ ਸਕਿਨ ਸੌਫਟ ਵੀ ਰਵੇ। ਇਸ ਕਰਕੇ ਆਪਾਂ ਜਿਹੜਾ ਵਾ ਫੇਸ ਪੈਕ ਇਸ ਤਰੀਕੇ ਨਾਲ ਬਣਾ ਕੇ ਲਗਾਈਏ ਤਾਂ ਕਿ ਸਿਆਲ ਦੇ ਵਿੱਚ ਕਿਸੇ ਤਰ੍ਹਾਂ ਦੀ ਸਾਡੀ ਸਕਿਨ ਨੂੰ ਕੋਈ ਵੀ ਪ੍ਰੋਬਲਮ ਨਾ ਹੋਵੇ। ਬਾਕੀ ਸਾਡੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਾਡੀਆਂ ਨਵੀਆਂ ਨਵੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਨਾਲ ਦੀ ਨਾਲ ਤੁਸੀਂ ਬੈਲ ਦਬਾ ਦਿਓ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਵੇ। ਜਿਹੜੇ ਭੈਣ ਭਰਾ ਸਾਡੇ ਇਸ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦੇਂਦੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਸਾਡੇ ਨਵੇਂ ਚੈਨਲ ਤੇ ਜਾ ਕੇ, ਸਿਮਰਨ ਕਿਚਨ ਐਂਡ ਵਲੌਗ 'ਚ ਜਾ ਕੇ ਤੁਸੀਂ ਇਸੇ ਹੀ ਤਰ੍ਹਾਂ ਸਾਨੂੰ ਪਿਆਰ ਕਰੋ। ਉੱਥੇ ਵੀ ਸਾਨੂੰ ਸਾਡੇ ਡੇਲੀ ਦੇ ਜਿਹੜੇ ਅਸੀਂ ਆਪਣੇ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।